ਹਰੀ ਚੰਦ ਅਡੂਰਾ ਉਹਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੀ ਗਲ ਭੰਗਾਣੀ ਦੀ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਹੀ ਧਾਰ ਦੀ ਸੈਨਾ ਨੇ ਚਾਰੇ ਪਾਸੇ ਹਜ਼ਾਰਾਂ ਸਿਪਾਹੀਏ ਵਿਚਕਾਰ ਧਨ ਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ ਮਹਾਰਾਜ ਚਾਰੇ ਪਾਸੇ ਦੇਖਦੇ ਨੇ ਫੌਜੀ ਫੌਜ ਬਹੀਦਾਰ ਦੀ ਫੌਜ ਦੇ ਵਿੱਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੀ ਇਹ ਸਾਰਾ ਸਿਲਸਿਲਾ ਮਹਾਰਾਜ ਨੇ ਦੇਖਿਆ ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਵੀ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨੂੰ ਤੁਸੀਂ ਕਿੱਥੇ ਜਾ ਸਕਦੇ ਹੋ ਅਈ ਤੁਸੀਂ ਸਾਡੇ ਮੁੱਠੀ ਦੇ ਚੋ ਤੁਸੀਂ ਜਾਤੇ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਤੁਹਾਡਾ ਨਿਸ਼ਾਨਾ ਕਦੀ ਖਤ੍ਹਾ ਨਹੀਂ ਜਾਂਦਾ ਤੁਸੀਂ ਸਾਡੇ ਕਬਜ਼ੇ ਚ ਜਾਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਹਰੀ ਚੰਦ ਹਡੂਰਾ ਕਹਿੰਦਾ ਹੈ ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ ਫਿਰ ਮੈਂ ਵਾਰ ਕਰਾਂਗਾ ਤੀਰ ਦਾ ਦੇਖਦੇ ਹਾਂ ਕਿਦਾ ਤੀਰ ਨਿਸ਼ਾਨੇ ਤੇ ਲੱਗਦਾ ਹੈ ਹਰੀਚੰਦ ਹਡੂਰੇ ਨੇ ਢਾਲ ਬੰਨ੍ਹੇ ਹੋਈ ਸੀ ਛਾਤੀ ਤੇ ਜਿਹਨੂੰ ਸੰਜੋਗ ਕਹਿੰਦੇ ਨੇ ਲੋਹੇ ਦੇ ਬਸਤਰ ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰੱਖਦੇ ਸਨ ਆਪਣੇ ਬਚਾਓ ਦਾ ਪੂਰਾ ਸਾਧਨ ਇਹ ਸਤਿਗੁਰੂ ਤੇਵੇਂ ਮੌਜ ਵਿੱਚ ਆ ਰਹੇ ਸਨ ਗਹਿਰਾ ਪਾਲੇ ਇਹ ਸਭ ਕੁਝ ਵੇਖਿਆ ਤੇ ਗਹਿਰਾ ਪਾਲੇ ਤੇ ਸਾਡੀ ਪਕੜ ਦੇ ਚ ਨੇ ਮਹਾਰਾਜ ਨੂੰ ਹਰੀ ਚੰਦ ਕਹਿੰਦਾ ਹੈ ਚਲਾਓ ਤੇ ਸਤਿਗੁਰੂ ਕਹਿੰਦੇ ਨੇ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿਚ বিশ্রাম ਕਰ ਰਹੀ ਹੈ ਹਰੀ ਚੰਦ ਤੋਂ تیر ਚਲਾਗਾ ਅਜੀਬ ਫਕੀਰ ਜੋਸ਼ ਦੇ ਚ ਨਹੀਂ ਆਇਆ ਕੀ ਹੋਇਆ ਤੁਸੀਂ ਗਹਿਰਾ ਪਾ ਲਿਆ ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ ਦੋ ਚਾਰ ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ ਇਹ ਸਭ ਕੁਝ ਸਾਡੇ ਕੋਲ ਕੁਝ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਵਿੱਚ ਬੈਠਾ ਤੂੰ ਤੀਰ ਚਲਾ ਹਰੀ ਚੰਦਰ ਨੂੰ ਖੁਸ਼ ਹੋ ਗਿਆ ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਪਰ ਅੰਦਰੋਂ ਕਹਿੰਦਾ ਹੈ ਨੀਤੀ ਦੇ ਪੰਡਿਤ ਨਹੀਂ ਨੇ ਰਾਜਨੇਤਿਕ ਨਹੀਂ ਨੇ ਕਿਉਂਕਿ ਰਾਜਨੀਤਿਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀ ਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋਪੈ ਨਹੀਂ ਹੋਈ ਸੀ ਉਹਨੇ ਲੋਹੇ ਦੇ ਕੱਪੜੇ ਪਹਿਨੇ ਹੋਏ ਸਨ ਢਾਲ ਵੀ ਸੀਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ ਤੀਰ ਨੇ ਮੇਰਾ ਕੁਝ ਨਹੀਂ ਵਿਗਾੜਨਾ ਸਤਗੁਰ ਕਹਿਣ ਲੱਗੇ ਤੂੰ ਤੀਰ ਚਲਾ ਦਸਮ ਗ੍ਰੰਥ ਦੇ ਇਹ ਬੋਲ ਨੇ ਹਰੀ ਚੰਦ ਕੋਪਿਓ ਕਮਾਣਾਂ 'ਸਵਾਰੰ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ ਤੀਰ ਬੱਥੇ ਝੋਕੜਿਆ ਨਿਸ਼ਾਨਾ ਮਹਾਰਾਜ ਦੇ ਸੀਨੇ ਦਾ ਲਾਇਆ ਐਸਾ ਹੋਇਆ ਉਹ ਤੀਰ ਸਿਰ ਦੇ ਉੱਪਰੋਂ ਲੰਘ ਗਿਆ ਲਗੇ ਆ ਨਹੀਂ ਹਰੀ ਚੰਦ ਕੋ ਪਿਓ ਕਮਾਣ ਸੰਵਾਰ ਪ੍ਰਥਮ ਬਾਜਿਆੰ ਤਾਣ ਬਾਣੰ ਪ੍ਰਹਾਰੰ ਉਨੇ ਬੱਥੇ ਦੇ ਚੋਂ ਤੀਰ ਕੱਢਿਆ ਖਿੱਚ ਕੇ ਮਾਰੇ ਆ ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲੱਗੇ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਮਹਾਰਾਜ ਜੋ ਕੁਝ ਥੇ ਪਹਿਲੇ ਵਾਕਿਜ ਕਹਿ ਰਹੇ ਨੇ ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੇ ਚਲੋ ਛਾਤੀ ਤੋਂ تیر ਖਤਾ ਵੀ ਜਾ ਸਕਦਾ ਇਤਨਾ ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਇਹ ਘੋੜਾ ਪਹਾੜਾਂ ਤੋਂ ਵੀ ਨਸ ਜਾਂਦਾ ਹੈ ਇਤੇ ਪੰਛੀਆਂ ਦੀ ਤਨ ਉੱਡ ਕੇ ਵੱਜ ਜਾਂਦਾ ਹੈ ਇਹਨੂੰ ਪਹਿਲੇ ਮਾਰੀਏ ਇਸ ਘੋੜੇ ਨੂੰ ਪਹਿਲੇ ਖਤਮ ਕਰੀਏ ਇਹ ਸਾਰੀ ਕਥਾ ਇਹ ਜੀ ਲਿਖੀ ਹੋਈ ਹੈ ਪਰ ਉਹ تیر ਨਾ ਸਤਗੁਰ ਨੂੰ ਲਗਿਆ ਨਾ ਘੋੜੇ ਨੂੰ ਕਿ ਹਰੀਚੰਦ ਹੁਣ ਸੋਚਦਾ ਹੁਣ ਮੈਨੂੰ ਮੌਕਾ ਦੇਣਾ ਪੈਗਾ ਗੁਰੂ ਗੋਬਿੰਦ ਸਿੰਘ ਨੂੰ। ਉਹ ਕਿ ਇਸ ਤਰ੍ਹਾਂ ਆਉਂਦਾ ਹੈ। ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਹੈ ਤੀਰ ਚਲਾਣ ਦਾ। ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਤੋਂ ਹਰੀਚੰਦ ਕਹਿੰਦੇ ਨੇ ਹੁਣ ਤੁਸੀਂ ਤੀਰ ਚਲਾਓ। ਮਹਾਰਾਜ ਕਹਿੰਦੇ ਨੇ ਹਰੀਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ཅ ਨਹੀਂ ਆਈ। ਅਜੇ ਵੀ ਸ਼ਾਂਤ ਸਾਗਰ ਦੇ ਵਿੱਚ ਅਨੰਦਿਤ ਹੈ ਤੂੰ ਇੱਕ تیر ਹੋਰ ਚਲਾ ਰਿਹਾ ਹੈ ਅੰਦਰੋਂ ਖੁਸ਼ ਹੋਇਆ ਹੈ ਹਰੀਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾਕਈ ਫਕੀਰ ਦੇ ਫਕੀਰ ਹੈ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਿਹਾ ਹੈ ਮੈਂ ਤੇ ਗੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਦਦੇ ਜਾ ਨਾ ਸਕਨ ਸਾਡੀ ਪਕੜ ਚ ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ ਮਹਾਰਾਜ ਕਹਿੰਦੇ ਨੇ ਦੁਤੀਏ ਤਾਕ ਕੇ ਤੀਰ ਮੋਕੋ ਚਲਾਇਓ ਰਖੈਉ ਦੇਵ ਮੈਂ ਕਾ ਨਛੈ ਕੈ ਸਦਾਇਓ ਉਸ ਅਕਾਲ ਪੁਰਖ ਨੇ ਮੇਰੀ ਐਸੀ ਰਕਸ਼ਾ ਕੀਤੀ ਉਹ ਤੀਰ ਮੇਰੇ ਕੰਨਾਂ ਨੂੰ ਛੂਕੇ ਲੰਗੇ ਸਤਿਗੁਰ ਇੰਜ ਕਹਿੰਦੇ ਨੇ ਨਿਸ਼ਾਨਾ ਤੇ ਬਣਾਇਆ ਉਸਨੇ ਸੀਨੇ ਛਾਤੀ ਦਾ ਪਰ ਤੀਰ ਕੰਨਾਂ ਨੂੰ ਛੂਕੇ ਲੰਗੇ ਦੁਤੀਏ ਤਾਕ ਕੇ ਇਸਰੀ ਮੌਖਾਗ ਪਾਦਸ਼ਾਹੀ ਦਸਵੀਂ ਬਚੇਤਲ ਨਾਟਕ ਦੁਤੀਏ ਤਾਕ ਕੇ ਤੀਰ ਮੌਖੋ ਚਲਾਇਓ ਰਖਿਓ ਦੇਵ ਮੈਂ ਕਾ ਨ ਛਏ ਕੈ ਸਿਦਾਇਓ ਤੀਰ ਲੰਘਿਆ ਲਗਿਆ ਹੀ ਨਹੀਂ ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਜੰਦਾ ਭਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਣੇ ਬਾਜ਼ ਕਹਿ ਰਿਹਾ ਸੀ ਦੂਜਾ ਨਿਸ਼ਾਣਾ ਵੀ ਖਤਾ ਗਿਆ ਪਹਿਲਾ ਘੋੜੇ ਨੂੰ ਨਹੀਂ ਲੱਗਿਆ ਇਹ ਦੂਜਾ ਸਤਿਗੁਰੂ ਨੂੰ ਨਹੀਂ ਲੱਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨਸ਼ਬਾਨ ਸੰਭਾਲਣ ਗਏ ਸੁਣਿਆ ਬੜੇ ਨਿਸ਼ਾਨਚੀਲੇ ਹਰੀਚੰਦ ਕਹਿੰਦਾ ਹੈ ਮਹਾਰਾਜ ਹੁਣ ਤੁਸੀਂ ਚਲਾਓ ਤੀਰ ਨੀਤੀ ਦੇ ਮਤਲਬ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ ਚਲਾਓ ਤੁਸੀਂ ਤੀਰ ਹਰੀਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਮਿੱਤਰਾ ਇੱਕ ਤੀਰ ਤੋਂ ਹੋਰ ਚਲਾਓ ਇਨਾ ਬੌਲਾਂ ਨੂੰ ਜਦ ਮੈਂ ਪੜਿਆ ਹੈ ਇਨਾ ਜਿਗਰਾ ਐਨ ਨੰਬਰ ਵਾਰਸ਼ ਦਾ ਮਾ ਦਾ ਕੋੜੇ ਬੌਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਿਹਾ ਤਾਂ ਵੀ ਸ਼ਾਂਤ ਬਈ ਤਾਂ ਵੀ ਸ਼ਾਂਤ ਬਈ ਇੱਕ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ ਚ ਜਾਓਗੇ ਅਨਹੋਣੀ ਘਟਨਾ ਲੱਗਦੀ ਜਦ ਸਤਗੁਰ ਨੇ ਕਿਹਾ ਜੇ ਵੀ ਫਕੀਰ ਉਦੀ ਫਕੀਰੀ ਜੋਸ਼ ਦੇਚ ਨਹੀਂ ਆਈ। ਤੂੰ ਇੱਕ ਤੀਰ ਹੋਰ ਚਲਾ ਦੇ। ਹਰੀ ਚੰਦ ਹੁਣ ਸੋਚਦਾ ਦੋ ਤੀਰ ਮੇਰੇ ਖਤਾ ਚਲੇਗੇ ਤੇ ਤੀਸਰਾ ਥੋੜੀ ਖਦਾ ਜਾਣਾ ਹੈ। ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ। ਇਹ ਬਿਲਕੁਲ ਕੁਝ ਨਹੀਂ ਜਾਣਦੇ। ਅਦਕੀ ਯੋਜਨਾ ਚਲਾ ਕੇ ਕੀ ਸੀ? ਸਤਗੁਰ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਬਣਿਆ। ਤੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਦਾ ਸੂਰਬੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿੱਲਦਾ ਬਹੁਤ ਹੈ ਸਰੀਰ ਦੇ ਅੰਦਰ ਦੇ ਆਦਾ ਇਦਰ ਉਦਰ ਨਾ ਹੋ ਜਾਣ ਤਾਂ ਕਮਰ ਕਸਾ ਬੰਨਣਾ ਪੈਂਦਾ ਸਤਗੁਰੂ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ ਉੱਤੇ ਉਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ ਉਨੇ ਪੇਟੀ ਦਾ ਨਿਸ਼ਾਨਾ ਬਣਾਇਆ। ਵੀ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘ ਗਿਆ। ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ। ਉਹ ਤੀਰ ਸਤਗੁਰੂ ਦੇ ਸਿਰ ਦੇ ਉੱਪਰੋਂ ਲੰਘ ਗਿਆ। ਫਿਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਹੈ। ਅੱਧ ਕਿ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ। ਮਹਾਰਾਜ ਇਹਂ ਲਿਖਦੇ ਨੇ ਤੀ ਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ ਵਿਦਯੰ ਚਿਲਕਤੰ ਦਵਾਲ ਪਾਰੰ ਪਧਾਰੰ ਚਿਲਕਤੰ ਰੇਸ਼ਮੀ ਕਪੜਾ ਉਹ ਤੀਰ ਨਿਸ਼ਾਨੇ ਤੇ ਲਗਿਆ ਮਹਾਰਾਜ ਇਹਨੇ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵਿਨੇ ਆ ਗਿਆ ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪੈਣੀ ਹੋਈ ਸੀ ਉਹਨੂੰ ਵੀ ਉਸਨੇ ਬਿਨਿਆ ਚੁਭੀ ਚੁੰਚ ਚਰਮੰ ਕਛੂ ਘਾਇ ਨ ਆਇਓ ਕਲੇ ਕਵਲੰਗ ਜਾਨ ਦਾ ਸੰਗ ਬਚਾਇਆ ਇਤਨੀ ਜੀ ਚੁੰਜ ਸਾਡੇ ਪੇਟ ਨੂੰ ਜ਼ਰੂਰ ਲੱਗੇ ਕਮਰ ਕਸੇ ਨੂੰ ਬਨ ਗਈ ਪੇਟੀ ਨੂੰ ਵੀ ਬਨ ਗਈ ਉਹ ਤੀਰ ਦੀ ਨੌਕ ਥੋੜੀ ਜੀਆਂ ਨੌਕ ਸਾਡੇ ਪੇਟ ਦੇ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜੀਆਂ ਚਮੜੀ ਇੱਕ ਪਾਸੇ ਹੋਈ ਹਲਕੀ ਜੀਆਂ ਖੂਨ ਦੀ ਧਾਰਾ ਵਗੇ ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ ਕਲੇ ਕਾਵਨੰ ਜਾਨ ਦਾ ਸੰਗ ਬਚਾਇੰ ਜਦ ਉਹ ਚੁੰਝ ਥੋੜੀ ਜਿਹੀ ਲੱਗੇ ਤੋ ਮਹਾਰਾਜ ਕਹਿੰਦੇ ਨੇ ਹਰੀ ਚੰਦ ਸੁਣ ਜਬੈ ਬਾਨ ਲਾਗਿਓ ਤਬੇ ਰੋਸ ਜਗ ਹੁਣ ਫਕੀਰ ਦੀ ਫਕੀਰੀ ਰੋਸੇ ਚਾਗੇ ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਰੁਕੇ ਹੁਣ ਫਕੀਰ ਦੀ ਫਕੀਰੀ ਜੋਸ਼ੇ ਚਾਗੇ ਮਹਾਰਾਜ ਨੇ ਇੱਕਦਮ ਬੱਥੇ ਚੋਂ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ ਐਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪੈਨੇਆ ਨਹੀਂ ਸੀ ਬਾਕੀ ਦੇ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਵਿੰਨਿਆ ਗਿਆ ਕੋੜੇ ਤੋਂ ਥੱਲੇ ਜਾ ਡ ਗਿਆ ਜਬੇ ਬਾਣ ਲਾਗਿਓ ਤਵੇ ਰੋ ਸ ਜਾਗਿਓ ਕਰੇਲੇ ਕਮਾਣ ਹਣੰਗ ਬਾਣ ਦਾਣ ਹਰੀ ਚੰਦ ਮਾਰੇ ਸੋ ਜੋਧਾ ਲਿਤਾਰੇ ਜੈਸੇ ਹਰੀ ਚੰਦ ਨੂੰ ਤੀਰ ਲਗਿਆ ਥੱਲੇ ਗਿਰਿਆ ਉਹਦੇ ਜਿਤਨੇ ਯੋਧੇ ਸਨ ਭਜ ਪਏ ਦਸ ਪਏ ਵੇ ਸਾਡਾ ਸੈਨਾਪਤੀ ਮਾਰੇ ਆ ਗਏ ਤੇ ਹਰੀ ਚੰਦ ਨੂੰ ਖਾਬੋ ਖਿਆਲ 'ਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ हरिचंद मारे सो जोदार नि तारे सबे वीर धाय सरोगंग चलाए जद सारे नस पए महाराज कनेसी थे वीर तीरां दी बारिश ही चला देती हरिचंद होण ए बारिश तू रोक जिन्नी रोक सकदा फकीर जोश दे चा गया फकीर दी फकीरी पण बे रस दे चल गई है لیکن جد بھی کوئی تاریخ ਦਾ ਪਰਚੋਲੀਆ ਬਚਿੱਤਰ ਨਾਟਕ ਪੜਦਾ ਹੈ ਕਿਸੇ ਵੀ ਜਾਣੇ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਅੱਜ ਤੱਕ ਮੈਂ ਜਾਣੇ ਜੰਗ ਦੇ ਚ ਕਦੀ